ਮੈਂ ਪਟਿਆਲੇ ਦੇ ਕਿਉਂਕਿ ਮੇਰਾ ਆਪਣਾ ਸ਼ਹਿਰ ਮੇਰਾ ਕਰਮ ਭੂਮੀ ਰਿਹਾ 7 ਸਾਲ ਸੋ ਮੈਂ ਮੈਨੂੰ ਇਸੀ ਮਾਰਕੀਟ ਦਾ ਮੈਨੂੰ ਜਿਹੜਾ ਜਿੰਨਾ ਵੀ ਜਿਹੜਾ ਭਾਵੇਂ ਉਹ ਕਿਲਾ ਚੌਕ ਹੈ ਭਾਵੇਂ ਉਹ ਜਿਹੜੀਆਂ ਆਪਣੀਆਂ ਮਾਰਕੀਟਾਂ ਨੇ ਉਹਨਾਂ ਦਾ ਮੈਨੂੰ ਪਤਾ ਸਾਰਾ ਸੋ ਈ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ ਪਟਿਆਲੇ ਤੋਂ ਉਹ ਸ਼ੁਰੂ ਕਰਾਂਗੇ 50 ਦੇ ਕਰੀਬ ਈ ਬਸਾਂ ਸ਼ਹਿਰ ਦੇ ਵਿੱਚ ਤੇ ਪੁਰਾਣੇ ਬੱਸ ਸਟੈਂਡ ਨੂੰ ਰਿਵਾਈਵ ਕਰਾਂਗੇ ਆਲੇ ਦੋਲੇ ਦੇ 30 ਕਿਲੋਮੀਟਰ ਦੇ ਰੇਡੀਅਸ ਦੇ ਜਿੰਨੇ ਵੀ ਕਸਬੇ ਨੇ ਜਨਾਬਾ ਵੀ ਆ ਜਾਂਦਾ ਹੈ ਭਵਾਨੀਗੜ ਆ ਜਾਂਦਾ ਉਹ ਸਨੌਰ ਆ ਜਾਂਦਾ ਦੇਵੀਗੜ ਆ ਜਾਂਦਾ ਸਮਾਣਾ ਆ ਜਾਂਦਾ ਇਧਰੋਂ ਰਾਜਪੁਰਾ ਤਾਂ ਕਿ ਉੱਥੇ ਜਿਹੜੇ ਲੋਕਲ ਦੁਕਾਨਦਾਰ ਨੇ ਉਹ ਉਹਨਾਂ ਦਾ ਜਿਹੜਾ ਵਪਾਰ ਹੈ ਉਹ ਉਹ ਸਿਰਫ ਉਹ ਲੋਕਲ ਬੰਦਿਆਂ ਨੇ ਉਹਨਾਂ ਨੇ ਕਰਨਾ ਹੁੰਦਾ ਉੱਥੇ ਲੋਕਲ ਬੱਸਾਂ ਵਾਸਤੇ ਆਪਾਂ ਉਹਨੂੰ ਥੋੜਾ ਜਿਹਾ ਹੁਣ ਅਪਡੇਟ ਕਰਦੇ ਹਾਂ ਹੁਣ ਇੱਕ ਵਾਰੀ ਖਾਲੀ ਹੋਇਆ ਉਹਨੂੰ ਇਹਨਾਂ ਪੂਰਾ ਸ਼ਾਨਦਾਰ ਬਣਾ ਕੇ ਉਥੇ ਟਾਇਲਟਸ ਪੀਣ ਵਾਲੇ ਪਾਣੀ ਦਾ ਪ੍ਰਬੰਧ ਇਹ ਕਰਕੇ ਉਹ ਤੁਹਾਡੇ ਵਪਾਰ ਨੂੰ ਅਸੀਂ ਨਹੀਂ ਚਾਹੁੰਦੇ ਕਿ ਕੋਈ 6:00 ਵਜੇ ਕੇ ਉਹ ਬੰਦੇ ਜਿਹੜੇ ਆ ਰਹੇ ਨੇ ਤੁਹਾਡੇ ਨਾਲ ਕਈ ਸਾਲਾਂ ਤੋਂ ਸਾਂਝ ਹੈ ਕੋਈ ਭਾਂਡਿਆਂ ਦੀ ਦੁਕਾਨ ਹੈ ਕੋਈ ਪਤਸਾਰੀ ਦੀ ਦੁਕਾਨ ਹੈ ਕਈ ਸਾਲਾਂ ਤੋਂ ਸਾਂਝਾਂ ਕਲੀ ਆ ਰਹੀ ਹੈ ਉਹ ਸਾਂਝਾਂ ਮੈਨੇ ਟੋਟਣ ਦੇਣੀਆਂ ਤੁਹਾਡਾ ਬਿਜ਼ਨਸ ਵੀ ਨਹੀਂ ਡਾਊਨ ਆਉਣ ਦੇਣਾ ਤੇ ਲੋਕਾਂ ਨੂੰ ਵੀ ਅਸੀਂ ਕੋਈ 50 ਰੁਪਏ ਲਾ ਕੇ ਦੂਜੇ ਨਵੇਂ ਬੱਸ ਸਟੈਂਡ ਤੋਂ ਇੱਧਰ ਨੂੰ ਆਵੇ 50 ਲਾ ਕੇ ਫਿਰ ਜਾਵੇ ਆਟੋ ਰਿਕਸ਼ਾ ਤੇ ਸੋ ਅਸੀਂ ਤਾਂ ਲੋਕਾਂ ਦੀਆਂ ਜੇਬਾਂ 'ਚ ਪੈਸੇ ਪਾਉਣ ਵਾਲਿਆਂ ਅਸੀਂ ਉਹਨਾਂ 'ਚੋਂ ਪਟਿਆਲੇ ਨਾਲ ਹੀ ਨਹੀਂ ਹੈਗੇ ਮੈਂ ਪਟਿਆਲੇ ਦੇ ਕਿਉਂਕਿ ਮੇਰਾ ਆਪਣਾ ਸ਼ਹਿਰ ਮੇਰਾ ਕਰਮ ਭੂਮੀ ਰਿਹਾ ਹੈ 7 ਸਾਲ ਸੋ ਮੈਂ ਮੈਨੂੰ ਇਸੀ ਮਾਰਕੀਟ ਦਾ ਮੈਨੂੰ ਜਿਹੜਾ ਜਿੰਨਾ ਵੀ ਜਿਹੜਾ ਭਾਵੇਂ ਉਹ ਕਿਲਾ ਚੌਕ ਹੈ ਭਾਵੇਂ ਉਹ ਜਿਹੜੀਆਂ ਆਪਣੀਆਂ ਮਾਰਕੀਟਾਂ ਨੇ ਉਹਨਾਂ ਦਾ ਮੈਨੂੰ ਪਤਾ ਸਾਰਾ ਸੋ ਈ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ ਪਟਿਆਲੇ ਤੋਂ ਉਹ ਸ਼ੁਰੂ ਕਰਾਂਗੇ 50 ਦੇ ਕਰੀਬ ਈ ਬਸਾਂ ਸ਼ਹਿਰ ਦੇ ਵਿੱਚ ਤੇ ਪੁਰਾਣੇ ਬਸ ਸਟੈਂਡ ਨੂੰ ਰਿਵਾਈਵ ਕਰਾਂਗੇ ਆਲੇ ਦੁਆਲੇ ਦੇ 30 ਕਿਲੋਮੀਟਰ ਦੇ ਰੇਡੀਅਸ ਦੇ ਜਿੰਨੇ ਵੀ ਕਸਬੇ ਨੇ ਜਨਾਬਾ ਵੀ ਆ ਜਾਂਦਾ ਹੈ ਭਵਾਨੀਗੜ ਆ ਜਾਂਦਾ ਉਹ ਸਨੌਰ ਆ ਜਾਂਦਾ ਦੇਵੀਗੜ ਆ ਜਾਂਦਾ ਸਮਾਣਾ ਆ ਜਾਂਦਾ ਇਧਰੋਂ ਰਾਜਪੁਰਾ ਤਾਂ ਕਿ ਉੱਥੇ ਜਿਹੜੇ ਲੋਕਲ ਦੁਕਾਨਦਾਰ ਨੇ ਉਹ ਉਹਨਾਂ ਦਾ ਜਿਹੜਾ ਵਪਾਰ ਹੈ ਉਹ ਉਹ ਸਿਰਫ ਉਹ ਲੋਕਲ ਬੰਦਿਆਂ ਨੇ ਉਹਨਾਂ ਨੇ ਕਰਨਾ ਹੁੰਦਾ ਉੱਥੇ ਲੋਕਲ ਬੱਸਾਂ ਵਾਸਤੇ ਆਪਾਂ ਉਹਨੂੰ ਥੋੜਾ ਜਿਹਾ ਹੁਣ ਅਪਡੇਟ ਕਰਦੇ ਹਾਂ ਹੁਣ ਇੱਕ ਵਾਰੀ ਖਾਲੀ ਹੋਇਆ ਹੈ ਉਨੇ ਇਹ ਪੂਰਾ ਸ਼ਾਨਦਾਰ ਬਣਾ ਕੇ ਉਥੇ ਟਾਇਲਟਸ ਪੀਣ ਵਾਲੇ ਪਾਣੀ ਦਾ ਪ੍ਰਬੰਧਨ ਕਰਕੇ ਉਹ ਤੁਹਾਡੇ ਵਪਾਰ ਨੂੰ ਅਸੀਂ ਨਹੀਂ ਚਾਹੁੰਦੇ ਕਿ ਕੋਈ 6:00 ਵਜੇ ਕੇ ਉਹ ਬੰਦੇ ਜਿਹੜੇ ਆ ਰਹੇ ਨੇ ਤੁਹਾਡੇ ਨਾਲ ਕਈ ਸਾਲਾਂ ਤੋਂ ਸਾਂਝ ਹੈ ਕੋਈ ਭਾਂਡਿਆਂ ਦੀ ਦੁਕਾਨ ਹੈ ਕੋਈ ਪਤਸਾਰੀ ਦੀ ਦੁਕਾਨ ਹੈ ਕਈ ਸਾਲਾਂ ਤੋਂ ਸਾਂਝਾਂ ਕਲੀ ਆ ਰਹੀ ਹੈ ਉਹ ਸਾਂਝਾਂ ਮੈਨੂੰ ਟੁੱਟਣ ਦੇਣੀਆਂ ਤੁਹਾਡਾ ਬਿਜ਼ਨਸ ਵੀ ਨਹੀਂ ਡਾਊਨ ਆਉਣ ਦੇਣਾ ਤੇ ਲੋਕਾਂ ਨੂੰ ਵੀ ਅਸੀਂ ਕੋਈ 50 ਰੁਪਏ ਲਾ ਕੇ ਦੂਜੇ ਨਵੇਂ ਬਸ ਸਟੈਂਡ ਚ ਇੱਧਰ ਨੂੰ ਆਵੇ 50 ਲਾ ਕੇ ਫਿਰ ਜਾਵੇ ਆਟੋ ਰਿਕਸ਼ਾ ਤੇ ਸੋ ਅਸੀਂ ਤਾਂ ਲੋਕਾਂ ਨੇ ਜੇਬਾਂ 'ਚ ਪੈਸੇ ਪਾਉਣ ਵਾਲਿਆਂ ਅਸੀਂ ਉਹਨਾਂ 'ਚੋਂ ਕੱਢਣ ਵਾਲੇ ਨਹੀਂ ਹੈਗੇ